ਸਤਿ ਸ਼੍ਰੀ ਅਕਾਲ, ਪ੍ਰੋਗਰਾਮ Beriaan De Ber ਵਿੱਚ ਤੁਹਾਡਾ ਸਵਾਗਤ ਹੈ। ਹਰਸਿਮਰਨ ਵੱਲੋਂ ਤੁਹਾਡੇ ਨਾਲ ਗੱਲਾਂ ਬਾਤਾਂ ਕਰੀਦੀਆਂ, ਪੋਡਕਾਸਟ ਵੀ ਕਰੀਦਾ ਆ, ਸੋਹਣੀਆਂ ਸੋਹਣੀਆਂ ਸ਼ਖਸੀਅਤਾਂ ਇੱਥੇ ਲੈ ਕੇ ਆਈਦੀਆਂ। ਪਰ ਹਰ ਇੱਕ ਗੱਲ ਦਾ ਨਾ ਇੱਕੋ ਹੀ ਮਤਲਬ ਨਿਕਲੂਗਾ। ਜੇ ਮੈਨੂੰ ਤੁਸੀਂ ਪੁੱਛੋ ਵੀ ਯਾਰ ਹਰਸਿਮਰਨ ਕਿਉਂ ਕਰਦਾ ਇਹ ਗੱਲਾਂ ਸਾਰੀਆਂ, ਹਨਾ, ਮੇਰਾ ਦਿਲ ਕਰਦਾ ਵੀ ਕੁਛ ਚੰਗਾ ਵੰਡੀਏ, ਕੁਛ ਚੰਗਾ ਜੋ ਮੈਨੂੰ ਪਤਾ ਲੱਗਾ ਉਹ ਤੁਹਾਡੇ ਨਾਲ ਸਾਂਝਾ ਕਰਾਂ। ਅੱਛਾ, ਮੈਂ ਅੱਜ ਪਹਿਲੋਂ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਹੀ ਕਹਿ ਦੇਵਾਂ ਵੀ ਜੇ ਤੁਹਾਡੇ ਕੋਲ ਕੋਈ ਸਟੋਰੀ ਹੈਗੀ ਆ, ਭਾਵੇਂ ਤੁਸੀਂ ਆਮ ਇਨਸਾਨ ਆ, ਤੁਹਾਡੇ ਕੋਲ ਕੋਈ ਸਟੋਰੀ ਹੈਗੀ ਆ, ਤੁਹਾਡੇ ਕੋਲ ਕੋਈ ਐਸੀ ਬਾਤ ਹੈਗੀ ਆ ਜ਼ਿੰਦਗੀ 'ਚ ਘਟੀ ਵਧੀ ਆ, ਕੋਈ ਘਟਨਾ ਕੁਛ ਵੀ ਹੋ ਗਿਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ। ਈਮੇਲ ਕਰਿਓ ਮੈਨੂੰ, ਜੀਮੇਲ ਕਰਿਓ, ਉਹ ਹੈਗੀ ਆ beriaandeber@gmail.com। ਉੱਤੇ ਤੁਸੀਂ ਆਪਣੀ ਸਟੋਰੀ ਜਾਂ ਆਪਣਾ ਨਾਮ ਪਤਾ ਕੁਛ ਵੀ ਕਰਿਓ ਅਤੇ ਆਪਣਾ ਕੰਟੈਕਟ ਛੱਡ ਦਿਓ, ਮੈਂ ਤੁਹਾਨੂੰ ਨਾ ਜ਼ਰੂਰ ਕੰਟੈਕਟ ਕਰੂੰਗਾ ਅਤੇ ਹੋ ਸਕਿਆ ਤਾਂ ਆਪਾਂ ਰਿਕਾਰਡ ਕਰਾਂਗੇ। ਠੀਕ ਹੈ ਜੀ। ਸੋ ਅੱਜ ਗੱਲਬਾਤ ਕਰਦੇ ਹਾਂ ਕਿ ਸਾਡਾ ਕੀ ਆ, ਤੁਹਾਡਾ ਕੀ ਆ ਅਤੇ ਸਾਰਿਆਂ ਦਾ ਸਭ ਦਾ ਸਾਂਝਾ ਕੀ ਆ। ਕਈ ਚੀਜ਼ਾਂ ਨੂੰ ਅਸੀਂ ਮੰਨ ਲੈਂਦੇ ਹਾਂ ਕਿ ਉਹ ਸਿਰਫ ਸਾਡੀਆਂ ਵਾ, ਅਸਲ 'ਚ ਉਹ ਸਾਡੀਆਂ ਨਹੀਂ ਹੁੰਦੀਆਂ। ਕਈ ਚੀਜ਼ਾਂ ਨੂੰ ਅਸੀਂ ਮੰਨ ਲੈਂਦੇ ਕਿ ਸਿਰਫ ਦੂਸਰਿਆਂ ਦੀਆਂ ਵਾ, ਅਸਲ 'ਚ ਉਹ ਸਾਰੀਆਂ ਵੀ ਦੂਸਰਿਆਂ ਦੀਆਂ ਨਹੀਂ ਹੁੰਦੀਆਂ, ਕੁਛ ਸਾਂਝੀਆਂ ਹੁੰਦੀਆਂ। ਕਈ ਚੀਜ਼ਾਂ ਸਾਡੇ ਹੱਥ 'ਚ ਨਹੀਂ ਹੁੰਦੀਆਂ, ਜਿਵੇਂ ਹਵਾ ਸਾਡੇ ਹੱਥ 'ਚ ਨਹੀਂ, ਸੂਰਜ ਦੀ ਰੌਸ਼ਨੀ ਸਾਡੇ ਹੱਥ 'ਚ ਨਹੀਂ, ਪਰ ਕੁਝ ਚੀਜ਼ਾਂ ਹੈਗੀਆਂ ਜਿਹੜੀਆਂ ਸਾਡੇ ਹੱਥ 'ਚ ਆ ਪਰ ਅਸੀਂ ਹੱਥ 'ਚ ਕੀਤੀਆਂ ਨਹੀਂ। ਉਹ ਹੈਗੀਆਂ ਵਾ ਸੋਚ, ਸਾਡੇ ਥੋਟਸ, ਸਾਡਾ ਸੋਚਣ ਦਾ ਤਰੀਕਾ, ਸਾਡਾ ਦੇਖਣ ਦਾ ਤਰੀਕਾ, ਸਾਡਾ ਸੁਣਨ ਦਾ ਤਰੀਕਾ, ਸਾਡਾ ਸੁੰਘਣ ਦਾ ਤਰੀਕਾ। ਸੋ ਬਹੁਤ ਸਾਰੀ ਲਿਸਟ ਹੈ ਜਿਹੜੀ ਪਰਮਾਤਮਾ ਨੇ ਸਾਡੇ ਹੱਥ ਦਿੱਤੀ ਆ। ਅੱਛਾ, ਸਭ ਤੋਂ ਵੱਡੀ ਗੱਲ ਆ ਸਾਡਾ ਖਾਣ ਦਾ ਤਰੀਕਾ, ਵੀ ਜੋ ਅਸੀਂ ਖਾਂਦੇ ਹਾਂ, ਸੁਣਦੇ ਹਾਂ, ਦੇਖਦੇ ਹਾਂ, ਉਹ ਸਾਡੇ ਹੱਥ 'ਚ ਹੈ। ਪਰ ਕਿਹੜੀ ਗੱਲ ਆ ਯਾਰ, ਅੱਛਾ ਸੋਚਣ ਦੀ ਵੀ ਜੋ ਅਸੀਂ ਸੋਚਦੇ ਹਾਂ, ਅਸੀਂ ਉਹ 'ਚ ਸੋਚੀ ਤੁਰੇ ਜਾਂਦੇ, ਅੱਗੇ ਤੋਂ ਅੱਗੇ ਤੋਂ ਅੱਗੇ ਤੋਂ ਅੱਗੇ ਤੁਰੇ ਜਾਂਦੇ ਹਾਂ, ਅਸੀਂ ਰੁਕਦੇ ਹੀ ਨਹੀਂ ਪਏ, ਹੈ ਨਾ। ਅੱਛਾ, ਬੇਲੋੜੀਆਂ ਚੀਜ਼ਾਂ ਸੋਚਦੇ ਪਏ ਹਾਂ, ਬੇਲੋੜਾ ਖਾਂਦੇ ਪਏ ਹਾਂ, ਬੇਲੋੜਾ ਸੁਣਦੇ ਪਏ ਹਾਂ। ਅਤੇ ਕਈ ਬੰਦਿਆਂ ਨੂੰ ਲੱਗਦਾ ਵੀ ਇਹ ਯਾਰ ਸਿਰਫ ਇੱਕ ਐਂਟਰਟੇਨਮੈਂਟ ਆ, ਪਰ ਐਂਟਰਟੇਨਮੈਂਟ ਨਹੀਂ ਗਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਉਹ ਬੰਦੇ ਕਹਿ ਰਹੇ ਆ ਜਿਨ੍ਹਾਂ ਨੇ ਜ਼ਿੰਦਗੀ 'ਚ ਕੁਛ ਕਰ ਦਿੱਤਾ ਆ, ਜਿਨ੍ਹਾਂ ਨੇ ਕੁਛ ਜ਼ਿੰਦਗੀ 'ਚ ਐਸਾ ਵੱਖਰਾ ਕੀਤਾ ਆ ਕਿ ਉਹਨਾਂ ਦੇ ਹਾਲਾਤ ਉਹ ਕਰਨ ਦੇ ਨਹੀਂ ਸੀ। ਠੀਕ ਹੈ, ਕੋਈ ਇੱਕ ਬੰਦਾ ਕਿੱਥੇ ਜੰਮਿਆ, ਉਹਦਾ ਪਰਿਵਾਰ ਕੌਣ ਆ, ਉਹਦੇ ਸਾਕ ਸੰਬੰਧੀ ਕੌਣ ਆ, ਉਹਦੇ ਭੈਣ ਭਰਾ ਕੌਣ ਆ, ਸਾਰਾ ਚੀਜ਼ਾਂ ਨੂੰ ਮਿਲਾ ਕੇ ਦੇਖਿਆ ਜਾਵੇ ਤਾਂ ਬੰਦਾ ਕਹਿੰਦਾ ਕਿ ਯਾਰ ਇਹਦੀ ਤਰੱਕੀ ਇੰਨੀ ਕੁ ਹੋਊਗੀ, ਕਿਉਂਕਿ ਆਲੇ ਦੁਆਲੇ ਦਾ ਬਹੁਤ ਫਰਕ ਪੈਂਦਾ। ਪਰ ਫਿਰ ਵੀ ਸਾਰੀਆਂ ਚੀਜ਼ਾਂ ਨੂੰ ਤੋੜ ਕੇ ਬੰਦਾ ਜਦੋਂ ਉੱਪਰ ਆਉਂਦਾ ਨਾ, ਇਹਦਾ ਮਤਲਬ ਉਹਨੇ ਕੁਛ ਵੱਖਰਾ ਕੀਤਾ। ਅਤੇ ਜਦੋਂ ਉਹ ਵੱਖਰਾ ਕਰਦਾ ਆ ਤਾਂ ਫਿਰ ਉਹ ਕੋਸ਼ਿਸ਼ ਹੁੰਦੀ ਉਹਦੀ ਵੀ ਦੱਸਿਆ ਜਾਵੇ ਦੁਨੀਆ ਨੂੰ।
ਸੋ ਉਹ ਬੰਦੇ ਦੱਸਦੇ ਆ ਵੀ ਸਾਡਾ ਸਭ ਤੋਂ ਪਹਿਲੋਂ ਜਿਹੜਾ ਸਾਨੂੰ ਪਤਾ ਲੱਗਾ ਕਿ ਯਾਰ ਅਸੀਂ ਕੁਛ ਵੱਖਰਾ ਕਰ ਸਕਦੇ ਹਾਂ, ਸਕਸੈਸਫੁਲ ਹੋ ਸਕਦੇ ਹਾਂ, ਚੰਗੇ ਰਿਸ਼ਤੇ ਬਣਾ ਸਕਦੇ ਹਾਂ, ਚੰਗੇ ਯਾਰ ਦੋਸਤ ਬਣਾ ਸਕਦੇ, ਉਹ ਸੀ ਸਾਡੀ ਆਪਣੀ ਸੋਚ। ਸੋਚ ਤੋਂ ਮਤਲਬ ਇੱਥੇ ਪੋਜ਼ੀਟਿਵਿਟੀ ਤੇ ਨੈਗੇਟਿਵਿਟੀ ਦੀ ਗੱਲ ਨਹੀਂ ਮੈਂ ਕਰਦਾ ਪਿਆ ਵੀ ਚੰਗਾ ਸੋਚਣਾ ਚਾਹੀਦਾ, ਮਾੜਾ ਨਹੀਂ ਸੋਚਣਾ ਚਾਹੀਦਾ, ਇਹ ਹੋ ਹੀ ਨਹੀਂ ਸਕਦਾ। ਗਰਮੀ ਆਉਣੀ ਆ, ਸਰਦੀ ਵੀ ਆਉਣੀ ਆ, ਧੁੱਪ ਆਉਣੀ ਆ, ਛਾਂ ਵੀ ਆਉਣੀ ਆ, ਚੰਗੇ ਖਿਆਲ ਵੀ ਆਉਣੇ ਆ ਤੇ ਮਾੜੇ ਵੀ ਆਉਣੇ ਆ। ਪਰ ਸਟੱਡੀ ਇਹ ਸ਼ੋਅ ਕਰਦੀ ਆ, ਜੇ ਤੁਹਾਡਾ ਖਿਆਲ ਚੰਗੀਆਂ ਚੀਜ਼ਾਂ ਵੱਲ ਹੋ ਗਿਆ ਤੇ ਵੱਡੀ ਵੱਡੀ ਚੀਜ਼ ਤੁਸੀਂ ਦੇਖ ਲਈ, ਬੇਸਿਕਲੀ ਵੱਡੀ ਪਿਕਚਰ ਦੇਖ ਲਈ, ਛੋਟੀਆਂ ਨੂੰ ਭਾਵੇਂ ਇਗਨੋਰ ਵੀ ਕਰ ਦਿਓ। ਮੇਰਾ ਕਹਿਣ ਦਾ ਮਤਲਬ ਆ ਕਿ ਜਿਹੜੇ ਲੋਕੀ ਕੁਛ ਕਰ ਚੁੱਕੇ ਆ ਨਾ, ਉਹਨਾਂ ਨੇ ਇਹੀ ਗੱਲ ਕਹੀ ਆ ਬਾਰ-ਬਾਰ ਵੀ ਜਦੋਂ ਅਸੀਂ ਆਪਣੀ ਸੋਚ ਬਦਲ ਲਈ ਨਾ, ਤੇ ਸਾਡਾ ਸਾਰਾ ਕੁਛ ਬਦਲ ਗਿਆ। ਜਿਸ ਦਿਨ ਅਸੀਂ ਆਪਣੇ ਆਪ ਨੂੰ ਕਹਿਣਾ ਸ਼ੁਰੂ ਕਰਤਾ ਕਿ ਮੈਂ ਠੀਕ ਆ, ਮੈਂ ਠੀਕ ਹੋਣਾ ਸ਼ੁਰੂ ਹੋ ਗਿਆ। ਜਿਸ ਦਿਨ ਮੈਂ ਆਪਣੇ ਆਪ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੇਰੇ ਅੰਦਰੋਂ ਆਹ ਆਵਾਜ਼ ਆਉਂਦੀ ਹੈ ਕਿ ਮੈਂ ਕੰਮ ਕਰ ਸਕਦਾ, ਉਸੇ ਦਿਨ ਤੋਂ ਅਸੀਂ ਚੱਲ ਪਏ। ਅੱਛਾ, ਦੋ ਤਰ੍ਹਾਂ ਦੇ ਲੋਕ ਹੁੰਦੇ ਆ, ਇੱਕ ਹੁੰਦੇ ਆ ਪ੍ਰੋਬਲਮੈਟਿਕ ਤੇ ਇੱਕ ਹੁੰਦੇ ਆ ਸੋਲਿਊਸ਼ਨ ਵਾਲੇ, ਠੀਕ ਆ। ਅੱਛਾ, ਇੱਕ ਬੰਦਾ ਕਹਿੰਦਾ ਯਾਰ ਗੱਡੀ ਖਰਾਬ ਹੋ ਗਈ, ਤੇ ਗੱਡੀ ਖਰਾਬ ਹੋ ਗਈ ਤੇ ਉਹਦਾ ਸਾਰਾ ਧਿਆਨ ਹੈਗਾ ਪ੍ਰੋਬਲਮ ਵੱਲ। ਗੱਡੀ ਖਰਾਬ ਹੋ ਗਈ, ਹੁਣ ਮੈਂ ਕੰਮ 'ਤੇ ਕਿੱਦਾਂ ਜਾਊਂ, ਗੱਡੀ ਖਰਾਬ ਹੋ ਗਈ, ਮੈਂ ਨਿਆਣੇ ਸਕੂਲੇ ਕਿੱਦਾਂ ਛੱਡੂੰ, ਗੱਡੀ ਖਰਾਬ ਹੋ ਗਈ, ਮੈਂ ਹੁਣ ਕਿਹਦੀ ਗੱਡੀ ਲੈ ਕੇ ਆਹ ਕੰਮ ਕਰੂੰ, ਹੁਣ ਗੱਡੀ ਖਰਾਬ ਹੋ ਗਈ, ਮੈਨੂੰ ਪੈਸੇ ਲੱਗਣੇ, ਇਹ ਹੈਗੀ ਪ੍ਰੋਬਲਮ। ਇੱਕ ਬੰਦਾ ਹੈਗਾ ਸੋਲਿਊਸ਼ਨ, ਗੱਡੀ ਖਰਾਬ ਹੋ ਗਈ, ਉਹ ਕਹਿੰਦਾ ਕਿੱਥੋਂ ਖਰਾਬ ਹੋਈ ਆ, ਮੈਂ ਉਹਨੂੰ ਬਣਾ ਦੇਣਾ, ਜੇ ਨਹੀਂ ਬਣਦੀ ਮੈਂ ਹੁਣੇ ਮਕੈਨਿਕ ਦੇ ਲੈ ਕੇ ਜਾਊਂਗਾ। ਅੱਛਾ, ਪੈਸੇ ਨਹੀਂ ਹੈਗੇ, ਮੈਂ ਪੈਸਿਆਂ ਦੇ ਜੁਗਾੜ ਲਾਊਂਗਾ। ਇੱਕ ਹੈਗਾ ਸੋਲਿਊਸ਼ਨ ਵਾਲਾ ਬੰਦਾ, ਇੱਕ ਹੈਗਾ ਪ੍ਰੋਬਲਮ ਵਾਲਾ ਬੰਦਾ। ਰਹਿਣਾ ਦੋਨਾਂ ਨੇ ਆ, ਸਾਹ ਦੋਨਾਂ ਨੇ ਲੈਣਾ ਆ, ਪਰ ਇੱਕ ਬੰਦੇ ਨੇ ਤਰੱਕੀ ਕਰ ਜਾਣੀ ਆ, ਇੱਕ ਨੇ ਨਹੀਂ ਕਰਨੀ, ਉੱਥੇ ਰਹਿਣਾ। ਤਾਂ ਤੁਸੀਂ ਆਪਣੀ ਜ਼ਿੰਦਗੀ 'ਚ ਝਾਤ ਮਾਰ ਕੇ ਦੇਖਿਓ ਵੀ ਜਿਹੜੇ ਬੰਦਿਆਂ ਨਾਲ ਆਪਾਂ ਰਹਿੰਦੇ ਆ ਨਾ, ਉਹ ਵੀ ਸਾਨੂੰ ਪ੍ਰੋਬਲਮਾਂ ਹੀ ਸੁਣਾਈ ਜਾ ਰਹੇ ਆ ਤੇ ਅਸੀਂ ਵੀ ਉਹਨਾਂ ਨੂੰ ਪ੍ਰੋਬਲਮ ਸੁਣਾਈ ਜਾ ਰਹੇ ਆ। ਮੈਨੂੰ ਇੱਕ ਭਾਈ ਸਾਹਿਬ ਦੀ ਗੱਲ ਬਹੁਤ ਚੰਗੀ ਲੱਗਦੀ, ਉਹ ਕਹਿੰਦੇ ਯਾਰ ਵੀ ਦੁੱਖ ਜਿੰਨੇ ਮਰਜ਼ੀ ਤੁਸੀਂ ਦੱਸੋ ਤਾਂ ਅਗਲੇ ਦੇ 100 ਗੁਣਾ ਉਹ ਤੋਂ ਜ਼ਿਆਦੇ ਆ, ਹਨਾ। ਪਰ ਕਹਿੰਦੇ ਇਹ ਤਾਂ ਉਲਟਾ ਹੋਣਾ ਚਾਹੀਦਾ, ਦੁੱਖ ਨਹੀਂ ਦੱਸਣਾ ਚਾਹੀਦਾ। ਵੈਸੇ ਇੱਦਾਂ ਮੰਨਿਆ ਜਾਂਦਾ ਜੀ ਦੁੱਖ ਸਾਂਝਾ ਕਰੋ, ਪਰ ਮੈਂ ਵੀ ਇਸ ਗੱਲ 'ਤੇ ਬਲੀਵ ਕਰਦਾ ਵੀ ਦੁੱਖ ਉੱਥੇ ਹੀ ਸਾਂਝਾ ਕਰੋ ਜਿੱਥੇ ਤੁਹਾਨੂੰ ਪਤਾ ਲੱਗਦਾ ਵੀ ਤੁਹਾਡਾ ਦੁੱਖ ਸੁਣਿਆ ਜਾਣਾ। ਅਦਰਵਾਈਜ਼ ਦੁੱਖ ਨੂੰ ਤੁਸੀਂ ਆਪ ਟੈਕਲ ਕਰੋ, ਆਪ ਉਹਦਾ ਸੋਲਿਊਸ਼ਨ ਬਣੋ। ਤੁਹਾਡੇ ਤੋਂ ਬਿਹਤਰ ਹੋਰ ਕੌਣ ਜਾਣ ਸਕਦਾ ਕਿ ਦੁੱਖ ਆਇਆ ਕਿੱਦਾਂ, ਪ੍ਰੋਬਲਮ ਆਈ ਕਿੱਦਾਂ ਤੇ ਉਹਦਾ ਸੋਲਿਊਸ਼ਨ ਕੀ ਸੀ। ਜਦੋਂ ਹੀ ਤੁਸੀਂ ਪ੍ਰੋਬਲਮ ਦੇ ਵਿੱਚ ਵੜ ਜਾਂਦੇ ਆ, ਦੁੱਖ ਨੂੰ ਦੇਖਦੇ ਆ ਵੀ ਅੱਜ ਬਹੁਤ ਪੇਟ ਖਰਾਬ ਆ, ਹੋ ਗਿਆ ਨਾ? ਕਿੱਦਾਂ ਹੋਇਆ? ਕੱਲ੍ਹ ਦਾ ਚੇਤੇ ਕਰ ਲਓ ਵੀ ਖਾਧਾ ਕੀ ਕੀ ਸੀ। ਉਸ ਦਿਨ ਤੋਂ ਬਾਅਦ, ਉਸ ਇੱਕ ਦਿਨ ਪਹਿਲਾਂ ਦਾ ਵੀ ਚੇਤੇ ਕਰ ਲਓ, ਉਸ ਦਿਨ ਕੀ ਖਾਧਾ ਸੀ। ਤੇ ਪ੍ਰੋਬਲਮ ਵੀ ਸਾਡੀ ਆ ਤੇ ਪ੍ਰੋਬਲਮ ਦੀ ਜੜ੍ਹ ਵੀ ਸਾਨੂੰ ਹੀ ਪਤਾ, ਤੇ ਤੁਸੀਂ ਭਾਲਦੇ ਦੂਸਰੇ ਬੰਦੇ ਤੋਂ ਪਏ ਆ। ਕਿਤੇ ਕਿਤੇ ਇਹ ਚੀਜ਼ ਕੰਮ ਆਉਂਦੀ ਆ, ਜਿੱਦਾਂ ਕੋਈ ਮਾਨਸਿਕ ਚੀਜ਼ਾਂ ਹੁੰਦੀਆਂ। ਤੇ ਅੱਛਾ, ਜਾਂ ਫਿਰ ਪ੍ਰੋਬਲਮ ਉੱਥੇ ਦੱਸੋ ਜਿਹੜਾ ਬੰਦਾ ਉਸ ਪ੍ਰੋਬਲਮ ਨੂੰ ਸੋਲਵ ਕਰ ਚੁੱਕਿਆ, ਉੱਥੇ ਹੱਲ ਮਿਲ ਜੂ। ਜਿਹੜੇ ਬੰਦੇ ਨੇ ਭਾਰ ਘਟਾ ਲਿਆ ਉਹਨੂੰ ਤੋਂ ਪੁੱਛੋ ਵੀ ਭਾਰ ਕਿੱਦਾਂ ਘਟਾਇਆ। ਜਿਹੜੇ ਬੰਦੇ ਨੇ ਭਾਰ ਹੀ ਨਹੀਂ ਕਦੀ ਘਟਾਇਆ ਤੇ ਉਹ ਆਪਣੇ ਆਪ ਆਣ ਕੇ ਲੈਕਚਰ ਦੇ ਰਿਹਾ ਵੀ ਆਹ ਖਾਣਾ ਚਾਹੀਦਾ ਇੱਦਾਂ ਨਾ, ਬੰਦਾ ਪੁੱਛੇ ਤੇਰੀ ਤਾਂ ਏਡੀ ਏਡੀ ਗੋਗੜ ਹੈਗੀ ਆ। ਸੋ ਸਾਰੀਆਂ ਗੱਲਾਂ ਦੀ ਮੈਂ ਸਾਰ ਕੱਢਾਂ, ਅਸੀਂ ਆਪਣੀ ਸੋਚ ਬਦਲਣੀ ਆ ਵੀ ਜੇ ਸਾਡੀ ਕੋਈ ਪ੍ਰੋਬਲਮ ਆਈ ਆ ਤੇ ਅਸੀਂ ਉਹਨੂੰ ਸੋਲਿਊਸ਼ਨ ਕਿੱਦਾਂ ਲੱਭਣਾ। ਤੇ ਸਭ ਤੋਂ ਜ਼ਿਆਦਾ ਫੋਕਸ ਹੀ ਇਸ ਚੀਜ਼ 'ਤੇ ਹੋਣਾ ਚਾਹੀਦਾ ਵੀ ਜੇ ਕੋਈ ਘਟਨਾ ਹੋ ਗਈ, ਪ੍ਰੋਬਲਮ ਆ ਗਈ, ਤੇ ਉਸ ਚੀਜ਼ ਨੂੰ ਅਸੀਂ ਟੈਕਲ ਕਿੱਦਾਂ ਕਰਨਾ, ਉਸ ਚੀਜ਼ ਨੂੰ ਅਸੀਂ ਖਤਮ ਕਿੱਦਾਂ ਕਰਨਾ। ਜਦੋਂ ਹੀ ਤੁਸੀਂ ਉਸ ਚੀਜ਼ ਦੇ ਮਗਰ ਲੱਗ ਗਏ, ਮੰਨ ਲਓ ਗੱਡੀ ਖਰਾਬ ਹੋ ਗਈ, ਤੁਸੀਂ ਗੱਡੀ ਲੱਭਣ ਲੱਗ ਪਏ, ਲਾਈਟ ਖਰਾਬ ਹੋ ਗਈ, ਚਲੋ ਆਪਾਂ ਛੋਟੀ ਗੱਲ ਕਰ ਲੈਂਦੇ, ਗੱਡੀ ਦੀ ਲਾਈਟ ਖਰਾਬ ਹੋ ਗਈ। ਮੈਂ ਕਈ ਬੰਦੇ ਦੇਖੇ 6-6 ਮਹੀਨੇ ਉਹ ਬਲਬ ਹੀ ਨਹੀਂ ਪਵਾਉਂਦੇ, ਇੱਦਾਂ ਹੀ ਚੱਲੀ ਜਾਂਦੇ ਆ। ਤੇ ਜੇ ਕਿਸੇ ਦਿਨ ਤੁਸੀਂ ਉਹਦੇ ਸਵੇਰੇ ਉੱਠ ਕੇ ਯਾਰ ਮੈਂ ਹੁਣੇ ਹੀ ਇਹ ਕੰਮ ਕਰਨਾ ਹੈ, ਇਹਦਾ ਬਲਬ ਦੇਖਣਾ, ਤੁਸੀਂ YouTube 'ਤੇ ਗਏ, ਗੱਡੀ ਦਾ ਮਾਡਲ ਨੰਬਰ ਪਾਇਆ ਤਾਂ ਉੱਥੇ ਵੀਡੀਓ ਮਿਲ ਜਾਣੀ ਆ ਵਾ। ਅੱਛਾ, 2 ਮਿੰਟ ਦਾ ਕੰਮ ਹੈ ਜਿਹਨੂੰ 6 ਮਹੀਨੇ ਲੱਗ ਗਏ। ਤੇ ਇੱਦਾਂ ਦੀਆਂ ਪ੍ਰੋਬਲਮ ਪਤਾ ਨਹੀਂ ਕਿੰਨੀਆਂ। ਤੇ ਇੱਕ ਕਿਤਾਬ ਸੀ, ਹੁਣ ਮੈਨੂੰ ਨਾਮ ਤਾਂ ਨਹੀਂ ਯਾਦ, ਉਹ ਕਹਿੰਦਾ ਕਿ ਜਿਹੜੀਆਂ ਚੀਜ਼ਾਂ 2 ਮਿੰਟ 'ਚ ਹੁੰਦੀਆਂ ਉਹਨਾਂ ਨੂੰ ਹੁਣੇ ਕਰ ਦਿਓ, ਤੁਸੀਂ ਯਕੀਨ ਨਹੀਂ ਮੰਨਣਾ ਤੁਹਾਡੇ 100 ਵਿੱਚੋਂ 80 ਮੁਸ਼ਕਲਾਂ ਚੱਲ ਜਾਣੀਆਂ ਜ਼ਿੰਦਗੀ 'ਚੋਂ। ਇਹ ਗੱਲ ਸਹੀ ਆ। ਬਿੱਲ ਤਾਰਨਾ ਹੁੰਦਾ ਉਹ ਕੰਮ 2 ਮਿੰਟ ਦਾ ਹੁੰਦਾ ਆ, ਤੇ ਲੋਕੀ 6-6 ਮਹੀਨੇ ਤੇ ਲੇਟ ਫੀਸ ਪਈ ਜਾਂਦੀ ਉਹਨਾਂ ਚੀਜ਼ਾਂ ਦੀ। ਮੰਨਦੇ ਨਾ ਇਸ ਗੱਲ ਨੂੰ? ਸਬਸਕ੍ਰਿਪਸ਼ਨ ਕਿਸੇ ਚੀਜ਼ ਦੀ ਲੈ ਲਈ ਆ, ਕਟਾਉਣੀ ਆ, ਯਾਦ ਹੀ ਨਹੀਂ ਆ ਰਿਹਾ। ਉਹ ਕਿੰਨਾ ਚਿਰ ਲੱਗਦਾ ਉਸ ਚੀਜ਼ ਨੂੰ? 30 ਸਕਿੰਟ ਲੱਗਦੇ ਆ, ਫੋਨ 'ਚੋਂ ਕਰ ਦੇਣੀ ਹੁੰਦੀ ਹੈ ਨਾ। ਸੋ ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਸਿਰਫ 2 ਮਿੰਟ ਲੈਂਦੀਆਂ, ਪਰ ਉਹ ਸਾਡੇ ਲਈ ਪ੍ਰੋਬਲਮ ਬਣ ਚੁੱਕੀਆਂ। ਕਿਉਂ? ਅਸੀਂ ਉਹਨਾਂ ਨੂੰ ਦੇਖਿਆ ਹੀ ਨਹੀਂ, ਕਦੇ ਦੇਖਿਆ ਹੀ ਨਹੀਂ ਵਿੱਚ ਵੜ ਕੇ। ਤੋ ਜਦੋਂ ਤੁਸੀਂ ਕਿਸੇ ਚੀਜ਼ ਦੇ ਪਿੱਛੇ ਪੈ ਜਾਂਦੇ ਆ ਤੇ ਸਮਝ ਲਓ 100 ਚੋਂ 80 ਪੈਸੇ ਚੀਜ਼ ਉਹ ਉਦੋਂ ਹੀ ਖਤਮ ਹੋ ਗਈ ਆ, ਬਸ 20 ਪੈਸੇ ਦਾ ਤੁਸੀਂ ਸੋਲਿਊਸ਼ਨ ਲੱਭਣਾ। ਹੁਣ ਯਾਦ ਰੱਖਣਾ ਇਸ ਗੱਲ ਨੂੰ, ਇੱਕ ਬੰਦੇ ਹੁੰਦੇ ਆ ਪ੍ਰੋਬਲਮ ਵਾਲੇ, ਇੱਕ ਹੁੰਦੇ ਸੋਲਿਊਸ਼ਨ ਵਾਲੇ। ਤੁਸੀਂ ਸੋਲਿਊਸ਼ਨ ਵਾਲੇ ਬੰਦਿਆਂ ਨਾਲ ਰਹਿਣਾ। ਤੁਹਾਡੇ ਘਰਾਂ 'ਚ ਵੀ ਹੋਣਗੇ। ਇੱਕ ਬੀਬੀ ਜਿਹੜੀ ਆ ਉਹ ਗੱਲ ਕਰੂਗੀ ਕਿ ਆਪਣੀ ਕਿਸੇ ਭੈਣ ਜਾਂ ਆਪਣੀ ਸਹੇਲੀ ਨਾਲ ਵੀ ਮੇਰੀ ਸਬਜ਼ੀ ਸੜ ਗਈ, ਮੇਰਾ ਇੱਦਾਂ ਹੋ ਗਿਆ, ਇੱਦਾਂ ਹੋ ਗਿਆ, ਮੈਂ ਰੋਟੀ ਨਹੀਂ ਬਣੀ, ਹੈ ਨਾ। ਦੂਜੀ ਪੁੱਛੂਗੀ ਕਿੱਦਾਂ ਸੜ ਗਈ, ਉਹ ਥੱਲੇ ਲੱਗ ਗਈ ਸੀ, ਤੈਨੂੰ ਪਤਾ ਨਹੀਂ ਤੂੰ ਇੱਦਾਂ ਬਣਾਉਣੀ। ਅੱਛਾ, ਤੇ ਜਿਹੜੀ ਸਿਆਣੀ ਬੀਬੀ ਹੋਊਗੀ ਨਾ, ਪ੍ਰੋਬਲਮ ਸੋਲਵ ਕਰਨ ਵਾਲੀ, ਜਿਹੜੀ ਸੋਲਿਊਸ਼ਨ ਮੇਕਰ ਹੋਊਗੀ, ਉਹ ਪਤਾ ਕੀ ਕਹੂਗੀ? ਉਹਨੇ ਇੰਨੀ ਗੱਲ ਸੁਣਨੀ, ਉਹਨੇ ਕਹਿਣਾ ਮੇਰੀ ਆ ਸਬਜ਼ੀ ਸੜ ਗਈ, ਅੱਜ ਹੈ ਨਹੀਂ ਖਾਣ ਨੂੰ, ਮੇਰੇ ਸਾਗ ਬਣਿਆ ਲੈ ਜਾ।
ਉਹਨੇ ਕੁਛ ਨਹੀਂ ਦੂਜੀ ਗੱਲ ਕਰਨੀ। ਇਹ ਤੋਂ ਕੀ ਸਿੱਧ ਹੁੰਦਾ ਆ? ਇਹ ਗੱਲਾਂ ਘਰਾਂ 'ਚ ਹੁੰਦੀਆਂ ਆਪਣੇ, ਹਨਾ? ਅੱਛਾ, ਬੱਚਾ ਆਇਆ ਤੁਹਾਡੇ ਕੋਲ ਕਿ ਮੇਰਾ ਇਹ ਵੀ ਸਾਈਕਲ ਟੁੱਟ ਗਈ ਆ, ਮੇਰਾ ਖਿਡੌਣਾ ਟੁੱਟ ਗਿਆ, ਤੇ ਜਿਹੜਾ ਪ੍ਰੋਬਲਮ ਜਿਹੜਾ ਹੈਗਾ ਨਾ, ਪ੍ਰੋਬਲਮ ਕ੍ਰੀਏਟ ਕਰਨ ਵਾਲਾ ਪੇਰੈਂਟਸ ਆ, ਉਹ ਕਹਿਣਗੇ ਕਿੱਦਾਂ ਟੁੱਟ ਗਿਆ, ਤੈਨੂੰ ਇੰਨੇ ਦਾ ਲੈ ਕੇ ਦਿੱਤਾ ਸੀ, ਇੱਦਾਂ ਹੋ ਗਈ, ਜਿਉਂ ਹੋ ਗਈ, ਹਨਾ? ਤੇ ਜਿਹੜਾ ਸੋਲਿਊਸ਼ਨ ਵਾਲਾ ਉਹ ਕਹੂਗਾ, ਅੱਛਾ ਟੁੱਟ ਗਿਆ, ਚੱਲ ਕੋਈ ਨਹੀਂ, ਹੁਣ ਤੂੰ ਇਹਨੂੰ ਬਣਾ ਲਾ। ਆਪੇ ਬਣਾਉਣ ਦਿਓ ਉਹਨੂੰ। ਉਹ ਬੱਚੇ ਕੋਲ ਬਣਨਾ ਨੀਗਾ, ਪਰ ਉਹਨੂੰ ਐਕਸਪੀਰੀਅੰਸ ਹੋ ਜਾਣਾ ਕਿ ਪ੍ਰੋਬਲਮ ਆਉਂਦੀ ਹੈ, ਉਹਨੂੰ ਸੋਲਿਊਸ਼ਨ ਉਹਦੇ ਲੱਭਣੇ ਆ, ਨਾ ਕਿ ਰੋਣ ਬਹਿ ਜਾਣਾ ਆ। ਸੋ ਅੱਛਾ, ਸਰੀਰ 'ਚ ਪ੍ਰੋਬਲਮ ਆਉਂਦੀ ਹੈ ਨਾ, ਤੇ ਬਾਬਾ ਜੀ ਨੇ ਵੀ ਆਖਿਆ ਨਾ, ਜੋਗ ਜੁਗਤ ਤਨ ਭੇਦ, ਮਤਲਬ ਇੰਨੇ ਭੇਦ ਆ ਤੁਸੀਂ ਜਾਣ ਸਕਦੇ। ਮੈਂ ਇੱਕ ਛੋਟਾ ਜਿਹਾ ਤੁਹਾਨੂੰ ਸ਼ੇਅਰ ਕਰ ਦਿੰਦਾ ਐਕਸਪੀਰੀਅੰਸ। ਤੁਹਾਡੇ ਘਰੇ ਮੱਝਾਂ, ਗਾਵਾਂ, ਕੁੱਤੇ, ਬਿੱਲੀਆਂ ਸਾਰਾ ਕੁਛ ਅੱਜ ਕੱਲ੍ਹ ਰੱਖਦੇ ਲੋਕ, ਛੋਟੇ ਛੋਟੇ ਜਾਨਵਰ ਵੀ, ਤੋਤੇ, ਕਾਂ ਕੂੰ ਸਭ ਕੁਛ ਰੱਖੀ ਫਿਰਦੇ। ਜਦੋਂ ਹੀ ਉਹ ਬਿਮਾਰ ਹੁੰਦੇ ਆ, ਉਹਨਾਂ ਦਾ ਨਾ ਕੋਈ ਡਾਕਟਰ ਆ, ਉਹ ਅਸੀਂ ਦਿੰਦੇ ਹਾਂ ਡਾਕਟਰ ਉਹਨਾਂ ਨੂੰ ਪ੍ਰੋਵਾਈਡ ਕਰਾਉਂਦੇ, ਪਰ ਉਹਨਾਂ ਨੂੰ ਚਾਹੀਦਾ ਨਹੀਂ ਹੁੰਦਾ। ਮੰਨ ਲਓ ਜੰਗਲ 'ਚ ਕੋਈ ਪਸ਼ੂ ਪੰਛੀ ਰਹਿੰਦਾ, ਉਹ ਬਿਮਾਰ ਹੋ ਗਿਆ, ਉਹਨਾਂ ਦਾ ਨਾ ਕੋਈ ਡਾਕਟਰ ਆ, ਨਾ ਉਹਨਾਂ ਨੇ ਕਿਤਾਬ ਪੜ੍ਹੀ, ਨਾ ਕੁਛ। ਇੱਕ ਸਿੰਪਲ ਸੋਲਿਊਸ਼ਨ ਆ ਉਹਨਾਂ ਦਾ, ਪਤਾ ਕੀ? ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੇ ਪ੍ਰੋਬਲਮ ਹੋ ਗਈ ਆ ਬਾਡੀ 'ਚ, ਹੈ ਨਾ। ਪਤਾ ਕੀ ਕਰਦੇ ਆ? ਉਹ ਖਾਣਾ ਛੱਡ ਦਿੰਦੇ। ਕਦੀ ਮੱਝ ਬਿਮਾਰ ਹੋਈ ਆ ਤੁਹਾਡੇ? ਤੁਸੀਂ ਜੇ ਜ਼ਿਮੀਂਦਾਰ ਪਰਿਵਾਰਾਂ 'ਚੋਂ, ਸਾਡੇ ਤਾਂ ਬਹੁਤ ਹੁੰਦੀਆਂ ਰਹੀਆਂ। ਉਹ ਮੱਝ ਕਦੀ ਪੱਠੇ ਨਹੀਂ ਖਾਂਦੀ। ਕੁੱਤਾ ਬਿਮਾਰ ਹੋ ਗਿਆ, ਉਹ ਕੁੱਤਾ 2 ਦਿਨ ਰੋਟੀ ਨਹੀਂ ਖਾਂਦਾ। ਨਹੀਂ ਤੇ ਅਜ਼ਮਾ ਕੇ ਦੇਖ ਲਿਓ ਕਿਸੇ ਵੀ ਪਸ਼ੂ ਪੰਛੀ ਦੇ। ਕਿਉਂ? ਪਰਮਾਤਮਾ ਨੇ ਸੋਝੀ ਦਿੱਤੀ ਆ, ਸਾਨੂੰ ਵੀ ਦਿੱਤੀ ਆ, ਪਰ ਅਸੀਂ ਭੁੱਲ ਗਏ। ਅਸੀਂ ਜਦੋਂ ਬਿਮਾਰ ਹੁੰਦੇ ਸਗੋਂ ਡਬਲ ਖਾਣਾ ਸ਼ੁਰੂ ਕਰ ਦਿੰਦੇ। ਬਹੁਤ ਵੱਡਾ ਅਸਰ ਪੈਂਦਾ ਆ। ਸੋ ਇਹ ਜਦੋਂ ਤੁਸੀਂ ਇਹ ਜਾਨਵਰਾਂ ਤੋਂ ਸਿੱਖਿਆ ਲੈਂਦੇ ਆ ਨਾ, ਫਿਰ ਤੁਹਾਨੂੰ ਪਤਾ ਲੱਗਦਾ ਵੀ ਉਹ ਸੋਲਿਊਸ਼ਨ ਮੇਕਰ ਆ। ਉਹ ਕਦੀ ਨਹੀਂ ਰੋਂਦੇ ਵੀ ਅਸੀਂ ਕੀ ਹੋ ਗਿਆ ਸਾਡੇ ਨਾਲ ਤਾਂ ਅਸੀਂ ਹੁਣ ਉਹਦੇ ਦੁਆਲੇ ਰੋਈ ਚੱਲੀਏ। ਉਹ ਸੋਲਿਊਸ਼ਨ ਮੇਕਰ ਆ, ਉਹ ਸੋਲਿਊਸ਼ਨ ਵੱਲ ਤੁਰ ਪੈਂਦੇ, ਮਤਲਬ ਖਾਣਾ ਛੱਡ ਦਿੱਤਾ, ਉਹ ਠੀਕ ਹੋਣਾ ਸ਼ੁਰੂ ਹੋ ਜਾਂਦੇ। ਅੱਛਾ, ਅਗਲੀ ਵਾਰੀ ਨਾ ਜਦੋਂ ਵੀ ਤੁਹਾਡਾ ਪੇਟ ਖਰਾਬ ਹੋਵੇ, ਕੋਈ ਚੂਰਨ ਨਹੀਂ ਖਾਣਾ, ਕੁੱਖ ਨਹੀਂ ਕਰਨਾ, ਤੁਸੀਂ ਇਮੀਡੀਏਟਲੀ ਖਾਣਾ ਬੰਦ ਕਰ ਦੇਣਾ, ਪਾਣੀ ਪੀ ਸਕਦੇ ਆ ਤੁਸੀਂ ਨਾ। ਤੁਸੀਂ ਜ਼ਿਆਦਾ ਚਿਰ ਨਹੀਂ, ਮੈਂ ਕਹੂੰਗਾ 15 ਤੋਂ 16, 17 ਘੰਟੇ ਕੁਛ ਨਾ ਖਾ ਕੇ ਦੇਖਿਓ, ਲੈ ਕੇ ਗਿਰੀ ਦਾ ਦਾਣਾ ਵੀ ਨਹੀਂ ਖਾਣਾ, ਤੇ ਤੁਹਾਡੀ ਅੱਧੀਆਂ ਚੀਜ਼ਾਂ ਠੀਕ ਹੋ ਜਾਣੀਆਂ। ਤੇ ਜੇ ਤੁਸੀਂ, ਅੱਛਾ, ਫਿਰ ਉਸ ਤੋਂ ਬਾਅਦ ਖਾਣਾ ਖਾਇਓ ਇੱਕ ਹਲਕਾ ਵਧੀਆ, ਤੇ ਦੂਸਰੇ ਦਿਨ ਫੇਰ ਇੱਦਾਂ ਹੀ ਕਰਿਓ। ਇਹਨੂੰ ਨਾਂ ਬੜੇ ਦੇ ਉੱਤੇ ਲੋਕਾਂ ਨੇ ਫਾਸਟਿੰਗ ਜਾਂ ਕਈ ਕੁਛ ਕਹੀ ਜਾਂਦੇ ਆ, ਪਰ ਇਹ ਬਹੁਤ ਪੁਰਾਤਨ ਚੀਜ਼ ਆ ਤੇ ਇਹ ਸਾਡੇ ਅੰਦਰ ਬਣੀ ਹੋਈ ਆ। ਜਦੋਂ ਲੋਡ ਘਟਾ ਦਿੰਦੇ ਨਾ ਬਾਡੀ ਤੋਂ, ਤੇ ਬਾਕੀ ਇੱਦਾਂ ਵੀ ਜਿੰਨਾ ਚਿਰ ਅਸੀਂ ਆਪਣੇ ਸਰੀਰ ਨੂੰ ਆਪਣਾ ਦੋਸਤ ਨਹੀਂ ਮੰਨਦੇ, ਉਨਾ ਚਿਰ ਤਰੱਕੀ ਵੀ ਨਹੀਂ ਹੋਣੀ ਹੈ। ਜਿਹੜੇ ਬੰਦੇ ਦੇ ਹੱਡ ਪੈਰ ਹੀ ਦੁਖੀ ਜਾਂਦੇ, ਸਿਰ ਹੀ ਦੁਖੀ ਜਾਂਦਾ, ਉਹ ਕੀ ਤਰੱਕੀ ਕਰੂਗਾ? ਉਹ ਕੀ ਦੂਜਿਆਂ ਦੇ ਕੰਮ ਆਊਗਾ? ਉਹ ਕਿੱਦਾਂ ਆਪਣਾ ਕੰਮ ਸੋਹਣਾ ਕਰੂਗਾ? ਹੁਣ ਮੈਂ ਇੱਥੇ ਰਿਕਾਰਡ ਕਰਦਾ ਪਿਆ ਤੁਹਾਡੇ ਲਈ ਪ੍ਰੋਗਰਾਮ, ਤੇ ਜੇ ਮੇਰਾ ਇੱਥੇ ਸਿਰ ਦੁਖਦਾ ਹੋਵੇ ਤੇ ਮੈਂ ਤੁਹਾਨੂੰ ਕੀ ਦੱਸੂੰਗਾ ਗੱਲਾਂ? <laughs> ਠੀਕ ਹੈ ਨਾ? ਸੋ ਆਪਣਾ ਸਰੀਰ ਸੋਨਾ ਆ, ਤਾਂ ਆਪਣੇ ਸਰੀਰ ਨੂੰ ਸਾਂਭ ਕੇ ਰੱਖਣਾ ਚਾਹੀਦਾ। ਆਓ ਇੱਕ ਬਹੁਤ ਸੋਹਣਾ ਗਾਣਾ ਸੁਣਦੇ ਹਾਂ, ਫਿਰ ਤੁਹਾਡੇ ਨਾਲ ਮਿਲਦੇ ਹਾਂ। ਸੁਣਦੇ ਰਹੋ ਪ੍ਰੋਗਰਾਮ Beriaan De Ber, ਦੇਖਦੇ ਰਹੋ ਪ੍ਰੋਗਰਾਮ Beriaan De Ber <laughs> ਸਿਮਰਨ ਦੇ ਨਾਲ।
ਚੰਦਰਿਆਂ ਨਸ਼ਿਆਂ ਵਸਦਾ ਰਸਦਾ ਮੇਰਾ ਦੇਸ ਉਜਾੜ ਦਿੱਤਾ। ਭਗਤ ਸਿੰਘ ਦੇ ਹਰ ਸੁਪਨੇ ਨੂੰ ਟੋਟੇ ਕਰ ਕਰ ਸਾੜ ਦਿੱਤਾ। ਦਾਰਾ ਸਿੰਘ ਕੋਈ ਬਣੂ ਦੁਬਾਰਾ, ਕੀ ਕੋਈ ਆਸਾਂ ਲਾਵੇਗਾ? ਭਟਕੀ ਹੋਈ ਨਵੀਂ ਪੀੜ੍ਹੀ ਨੂੰ ਕਿਹੜਾ ਆਣ ਬਚਾਵੇਗਾ?
ਆਪਣੇ ਸਰੀਰ ਬਾਝੋਂ ਹਾਣੀਓ, ਕਿਸੇ ਨੇ ਨਾ ਲੱਗੀਆਂ ਨਿਭਾਉਣੀਆਂ। ਆਪਣੇ ਸਰੀਰ ਬਾਝੋਂ ਹਾਣੀਓ, ਕਿਸੇ ਨੇ ਨਾ ਲੱਗੀਆਂ ਨਿਭਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਗਿਣੇ ਬਿਨਾਂ ਨਸ਼ੇ ਦੀਆਂ ਗੋਲੀਆਂ ਜੋ ਖਾਂਦੇ ਨੇ, ਉਹ ਮੁੰਡੇ ਆਪਣੀ ਜਵਾਨੀ ਸਾੜੀ ਜਾਂਦੇ ਨੇ। ਗਿਣੇ ਬਿਨਾਂ ਨਸ਼ੇ ਦੀਆਂ ਗੋਲੀਆਂ ਜੋ ਖਾਂਦੇ ਨੇ, ਉਹ ਮੁੰਡੇ ਆਪਣੀ ਜਵਾਨੀ ਸਾੜੀ ਜਾਂਦੇ ਨੇ। ਟੀਕਿਆਂ ਤੇ ਸੂਟਿਆਂ ਨੇ ਚੂਸ ਲਏ, ਲਾਲੀਆਂ ਚਿਹਰੇ ਤੇ ਕਿੱਥੋਂ ਛਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਬਾਪੂ ਦੀ ਜ਼ਮੀਨ ਸੀ ਕਲੋਨੀ ਕੱਟ ਵੇਚਤੀ, ਆਖਦਾ ਏ ਮੁੰਡਾ ਬੜੇ ਪੈਸੇ ਵੱਟ ਵੇਚਤੀ। ਬਾਪੂ ਦੀ ਜ਼ਮੀਨ ਸੀ ਕਲੋਨੀ ਕੱਟ ਵੇਚਤੀ, ਆਖਦਾ ਏ ਮੁੰਡਾ ਬੜੇ ਪੈਸੇ ਵੱਟ ਵੇਚਤੀ। ਸਾਰੇ ਉੱਡ ਜਾਣੇ ਨੇ ਸਮੈਕ 'ਚ, ਵੈਲੀਆਂ ਨਾਲ ਯਾਰੀਆਂ ਜੇ ਲਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਜਿਹੜੇ ਅੱਧ ਰਿੜਕੇ ਦਾ ਛੰਨਾ ਮੂੰਹ ਨੂੰ ਲਾਉਂਦੇ ਨੇ, ਥਾਪੀ ਮਾਰ ਹਾਣੀਆਂ 'ਚ ਉਹੀ ਕੌਡੀ ਪਾਉਂਦੇ ਨੇ। ਜਿਹੜੇ ਅੱਧ ਰਿੜਕੇ ਦਾ ਛੰਨਾ ਮੂੰਹ ਨੂੰ ਲਾਉਂਦੇ ਨੇ, ਥਾਪੀ ਮਾਰ ਹਾਣੀਆਂ 'ਚ ਉਹੀ ਕੌਡੀ ਪਾਉਂਦੇ ਨੇ। ਖਾਧੇ ਨੇ ਬਦਾਮ ਜਿਹਨੇ ਮੰਗਲਾ, ਉਸੇ ਨੇ ਹੀ ਕੋਡੀਆਂ ਲਵਾਉਣੀਆਂ।
ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਆਪਣੇ ਸਰੀਰ ਬਾਝੋਂ ਹਾਣੀਓ, ਕਿਸੇ ਨੇ ਨਾ ਲੱਗੀਆਂ ਨਿਭਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ।
ਹਾਂਜੀ, ਸਵਾਗਤ ਹੈ ਜੀ ਪ੍ਰੋਗਰਾਮ Beriaan De Ber ਵਿੱਚ। ਕਿਵੇਂ ਦਾ ਲੱਗਾ ਗਾਣਾ? ਸੋ ਦੇਖੋ, ਜਦੋਂ ਫਿਰ ਆਪਾਂ ਉੱਥੇ ਆ ਜਾਂਦੇ, ਜਦੋਂ ਤੁਸੀਂ ਸੋਲਿਊਸ਼ਨ ਵਾਲੇ ਬੰਨੇ ਚੱਲ ਪਏ ਨਾ ਵੀ ਮੈਂ ਚੀਜ਼ ਨੂੰ ਇਹ ਚੀਜ਼ ਨੂੰ ਮੈਂ ਨਾ ਸੋਲਵ ਕਰ ਦੇਣਾ ਆ, ਹੈ ਨਾ, ਅਤੇ ਫਿਰ ਤੁਹਾਨੂੰ ਸੁਣਨ ਨੂੰ ਵੀ ਉੱਦਾਂ ਦਾ ਮਿਲੂਗਾ, ਦੇਖਣ ਨੂੰ ਵੀ ਉੱਦਾਂ ਦਾ ਮਿਲੂਗਾ। ਇਹ ਗੱਲ ਪ੍ਰੂਵ ਕੀਤੀ ਹੋਈ ਆ ਸਟੱਡੀ 'ਚ ਜਾਂ ਜਿਹੜੇ ਲੋਕ ਕੁਛ ਕਰ ਚੁੱਕੇ ਆ ਵੀ ਜਦੋਂ ਹੀ ਤੁਸੀਂ ਆਪਣੀ ਸੋਚ ਬਦਲਦੇ ਆ ਨਾ, ਤੇ ਸਾਰਾ ਕੁਛ ਬਦਲਣਾ ਸ਼ੁਰੂ ਹੋ ਜਾਂਦਾ। ਇੱਕ ਕਿਤਾਬ ਆ ਸੀਕਰਟ, ਉਹਦਾ ਨਾਂ ਸੀਕਰਟ, ਬੜੀ ਮਸ਼ਹੂਰ ਆ, ਮੈਂ ਬੜੀ ਵਾਰੀ ਉਹਦੇ ਬਾਰੇ ਗੱਲ ਕੀਤੀ ਆ। ਕਈ ਲੋਕ ਉਹਨੂੰ ਚੰਗਾ ਸਮਝਦੇ, ਕਈ ਮਾੜਾ ਸਮਝਦੇ, ਪਰ ਮੈਨੂੰ ਉਹ ਠੀਕ ਲੱਗਦੀ ਆ ਕਿਉਂਕਿ ਉਹਦੇ ਵਿੱਚ ਇੱਕ ਬੰਦੇ ਨੇ ਨਹੀਂ ਲਿਖਿਆ, ਬਹੁਤ ਸਾਰੇ ਲੋਕਾਂ ਨੇ ਰੀਅਲ ਐਕਸਪੀਰੀਅੰਸ ਉਹਦੇ ਵਿੱਚ ਸ਼ੇਅਰ ਕੀਤੇ ਆ। ਇੱਕ ਐਕਸਪੀਰੀਅੰਸ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਵੀ ਇੱਕ ਨਾ ਛੋਟਾ ਜਿਹਾ ਬੱਚਾ ਸੀ ਕੋਈ, ਉਹਦੀ ਬਾਡੀ 'ਤੇ ਬਹੁਤ ਕਾਫੀ ਪ੍ਰੋਬਲਮ ਆ ਗਈ ਅਤੇ ਉਹਦੀ ਮੰਮੀ ਨੇ ਨਾ ਰਾਤ ਨੂੰ, ਜਿੱਦਾਂ ਆਪਾਂ ਅਰਦਾਸ ਕਰਕੇ ਨਹੀਂ ਸੌਂ ਜਾਂਦਾ, ਤਾਂ ਉਹਨੇ ਅਰਦਾਸ ਕਰਕੇ ਸੁੱਤੀ ਵੀ ਸਵੇਰ ਤੱਕ ਨਾ ਇਹਦੀ ਬਾਡੀ ਠੀਕ ਹੋ ਜਾਵੇ। ਤਾਂ ਉਹ ਸਿਰਫ ਕਹਿ ਕੇ ਨਹੀਂ ਸੁੱਤੀ, ਉਹਨੇ ਨਾ ਦੇਖ ਲਿਆ, ਜਿੱਦਾਂ ਉਹਨੇ ਆਪਣੇ ਆਪ ਨੂੰ ਬਲੀਵ ਕਰਾਤਾ ਕਿ ਰੀਅਲ 'ਚ ਹੋ ਗਿਆ ਇਹ। ਇਹ ਮੈਂ ਗੱਲ ਬੜੀ ਵਾਰੀ ਆਖੀ ਆ, ਇੱਕ ਤਾਂ ਹੈਗਾ ਕਹਿਣਾ, ਇੱਕ ਹੈਗਾ ਸੱਚੀ ਤੁਸੀਂ ਦੇਖ ਲਿਆ, ਚੀਜ਼ ਹਾਲੇ ਹੋਈ ਨਹੀਂ ਗੀ ਉਹ, ਪਰ ਤੁਸੀਂ ਉਸ ਚੀਜ਼ ਨੂੰ ਦੇਖ ਲਿਆ ਵੀ ਇਹ ਹੋ ਚੁੱਕੀ ਆ, ਉਹ ਸੱਚੀ ਹੋ ਜਾਂਦੀ ਆ। ਇੱਦਾਂ ਹੀ ਦੂਜੇ ਬੰਨੇ ਵੀ ਆ, ਜਦੋਂ ਤੁਸੀਂ ਪ੍ਰੋਬਲਮ ਬਾਰੇ ਸੋਚ ਲਿਆ, ਤੁਸੀਂ ਪ੍ਰੋਬਲਮ ਨੂੰ ਦੇਖ ਲਿਆ। ਅੱਛਾ, ਸਾਡਾ ਦਿਮਾਗ ਇਸ ਬੰਨੇ ਬੜਾ ਤੇਜ਼ ਆ, ਪੁੱਠੇ ਬੰਨੇ ਪ੍ਰੋਬਲਮ ਨੂੰ ਦੇਖ ਵੀ ਲੈਂਦਾ ਆ, ਸੋਲਿਊਸ਼ਨ ਨੂੰ ਨਹੀਂ ਦੇਖਦਾ। ਇਸੇ ਲਈ ਇਨਵੈਂਸ਼ਨ ਜਿਹੜੀ ਹੁੰਦੀ ਆ, ਜਿਹੜੇ ਲੋਕੀ ਖੋਜਾਂ ਕਰਦੇ ਆ, ਉਹ ਬੜੀਆਂ ਘੱਟ ਤਾਦਾਦ 'ਚ ਆ ਅਤੇ ਪ੍ਰੋਬਲਮ ਬਹੁਤ ਜ਼ਿਆਦੀਆਂ ਵਾ। ਉਹਦਾ ਰੀਜ਼ਨ ਇਹ ਹੈ ਵੀ ਸਾਡਾ ਨਾ ਪਰਮਾਤਮਾ ਨੇ ਬ੍ਰੇਨ ਹੀ ਇੱਦਾਂ ਬਣਾਇਆ ਹੋਇਆ ਵੀ ਜਿਹੜੀਆਂ ਚੀਜ਼ਾਂ ਨਹੀਂ ਹੁੰਦੀਆਂ ਨਾ, ਜਿੱਦਾਂ ਹੁਣ ਤੁਸੀਂ ਕਹੋ ਮੈਂ ਟਰੈਵਲ ਕਰਨ ਚੱਲਿਆ, ਤਾਂ ਤੁਹਾਨੂੰ ਨਾ ਤੁਸੀਂ ਯਕੀਨ ਮੰਨਿਓ, ਮੈਂ ਚਲੋ ਤੁਹਾਡੇ ਨਾਲ ਗੱਲਾਂ ਕਰਦਾ, ਤੁਸੀਂ ਕਹੋ ਮੈਂ ਯਾਤਰਾ 'ਤੇ ਚੱਲਿਆ ਕਿਸੇ ਅਣਜਾਣ ਦੇਸ਼ 'ਚ, ਮੰਨ ਲਓ ਤੁਸੀਂ ਚੱਲੇ ਆ ਅਫਗਾਨਿਸਤਾਨ ਚੱਲੇ ਮੈਂ ਉਹਦਾ, ਹੁਣ ਤੁਹਾਡੇ ਇੰਨਾ ਕਹਿੰਦੇ ਤੁਹਾਡੇ ਮਨ 'ਚ ਕੀ ਆਇਆ, ਹੁਣ ਤੁਸੀਂ ਆਪੇ ਹੀ ਦੱਸ ਦਿਓ ਵੀ ਉਹ ਹੁਲੀਏ ਆ ਗਏ, ਉਹ ਗੰਨਾਂ ਆ ਗਈਆਂ, ਉਹ ਕਲਚਰ ਆ ਗਿਆ ਨਾ ਮੂਹਰੇ, ਅਤੇ ਇੱਦਾਂ ਲੱਗਦਾ ਵੀ ਸਾਨੂੰ ਕਿਸੇ ਨੇ ਫੜ ਲਿਆ ਅਤੇ ਸਾਡੇ ਨਾਲ ਕੋਈ ਘਟਨਾ ਵਾਪਰ ਗਈ, ਆਟੋਮੈਟਿਕਲੀ ਹੋ ਗਿਆ ਨਾ। ਕਿਉਂ ਹੋ ਗਿਆ? ਇਹ ਤਾਂ ਹੋ ਗਿਆ ਕਿ ਸਾਡਾ ਬ੍ਰੇਨ ਕੰਮ ਹੀ ਇੱਦਾਂ ਕਰਦਾ। ਪਰ ਇਹਦੇ ਉਲਟ ਜੇ ਕਰੀਏ ਆਪਾਂ, ਬਈ ਤੁਸੀਂ ਕੋਸ਼ਿਸ਼ ਕਰੋ ਸੋਚਣ ਦੀ ਬਈ ਚੰਗੀ ਚੀਜ਼ ਹੋ ਗਈ ਆ। ਜਿੱਦਾਂ ਇੱਕ ਬੰਦੇ ਨੇ ਕੀ ਕੀਤਾ, ਉਹ ਕਾਫੀ ਗਰੀਬ ਸੀ, ਤਾਂ ਉਹਨੇ ਨਾ ਕੁਛ ਚੰਗੀਆਂ ਕਿਤਾਬਾਂ ਪੜ੍ਹੀਆਂ। ਕਿਤਾਬਾਂ ਜ਼ਰੂਰ ਪੜ੍ਹਿਓ, ਮੈਂ ਗਰੰਟੀ 'ਚ ਲਿਖ ਕੇ ਦਿੰਦਾ ਵੀ ਤੁਹਾਡੀ ਜ਼ਿੰਦਗੀ ਜ਼ਰੂਰ ਚੇਂਜ ਹੋਊਗੀ।
ਤੇ ਉਹਨੇ ਕਿਤਾਬ 'ਚ ਲਿਖਿਆ, ਪੜ੍ਹਿਆ ਵੀ ਜੇ ਮੈਂ ਅਮੀਰ ਹੋਣਾ ਨਾ, ਤੇ ਉਹਨੇ ਟ੍ਰਿਕ ਦੱਸੇ ਵੀ ਤੂੰ ਇੱਕ ਪਰਚੀ 'ਤੇ ਨਾ ਨਾਮ ਲਿਖ ਕੇ, ਸੌਰੀ, ਜਿਹੜੀ ਆਪਣੀ ਅਮਾਊਂਟ ਲਿਖ ਕੇ ਤੇ ਉਹ ਪਰਚੀ ਆਪਣੇ ਕੋਲ ਰੱਖ ਲਾ। ਉਹਨੇ ਤਾਂ ਉਲਟਾ ਕੀਤਾ। ਉਹਨੇ ਕੀ ਕੀਤਾ, ਇੱਕ ਚੈੱਕ ਲਿਖਿਆ ਤੇ ਚੈੱਕ ਲਿਖ ਕੇ ਤੇ ਉਹਨੇ ਨਾ ਆਪਣੇ ਆਪ ਨੂੰ ਪੋਸਟ ਕਰ ਦਿੱਤਾ। ਮਤਲਬ ਡਾਕਖਾਨੇ ਗਿਆ ਤਾਂ ਆਪਣੇ ਘਰੇ ਆਪਣੇ ਆਪ ਨੂੰ ਪੋਸਟ ਕਰ ਦਿੱਤਾ। ਕਹਿੰਦਾ ਤੁਸੀਂ ਯਕੀਨ ਨਹੀਂ ਮੰਨਣਾ, ਮੈਨੂੰ ਨਹੀਂ ਪਤਾ ਪੈਸੇ ਕਿੱਥੋਂ ਆਏ। ਕਹਿੰਦਾ ਜਿਸ ਦਿਨ ਉਹ ਮੈਨੂੰ ਚੈੱਕ ਆਇਆ, ਉਸ ਦਿਨ ਤੋਂ ਬਾਅਦ ਮੈਨੂੰ ਕਈ ਚੈੱਕ ਆਏ। ਪਤਾ ਨਹੀਂ ਕਹਿੰਦਾ ਕੀ ਹੋਇਆ, ਕਹਿੰਦਾ ਮੈਨੂੰ ਆਦਤ ਪੈ ਗਈ। ਮੈਂ ਜਦੋਂ ਮੇਲ ਬਾਕਸ 'ਚ ਚੈੱਕ ਕੱਢਣ ਗਿਆ ਤੇ ਮੈਨੂੰ ਚੈੱਕ ਮਿਲਿਆ ਤੇ ਮੈਨੂੰ ਇੱਦਾਂ ਫੀਲ ਹੋਇਆ ਅੱਛਾ ਪੈਸੇ ਆਏ। ਕਹਿੰਦਾ ਹਾਲਾਂਕਿ ਉਹ ਮੇਰੇ ਚੈੱਕ ਆ ਤੇ ਨਾ ਮੈਂ ਜਮ੍ਹਾਂ ਹੀ ਕਰਾਉਣਾ ਸੀ, ਪਰ ਕਹਿੰਦਾ ਮੇਰੇ ਅੱਖਾਂ ਨੂੰ ਨਾ ਜਿੱਦਾਂ ਬ੍ਰੇਨ ਨੂੰ ਇੱਕ ਮੈਸੇਜ ਮਿਲ ਗਿਆ, ਇੱਕ ਚੀਜ਼ ਉਹਨੇ ਖਿੱਚ ਲਈ ਆਪਣੇ ਆਪ ਵੱਲ ਵੀ ਮੈਨੂੰ ਪੈਸੇ ਆਏ ਆ। ਕਹਿੰਦਾ ਉਸ ਤੋਂ ਬਾਅਦ ਮੈਨੂੰ ਹਰ ਹਫਤੇ ਮੇਲ 'ਚ ਕੁਛ ਨਾ ਕੁਛ, ਕਦੀ ਕਿਤੋਂ, ਕਦੀ ਕਿਤੋਂ, ਕਦੀ ਕਿਤੋਂ ਮੈਨੂੰ ਪੈਸੇ ਆਉਣੇ ਸ਼ੁਰੂ ਹੋ ਗਏ। ਇੱਦਾਂ ਹੀ ਉਹ ਜਿਮ ਕੈਰੀ ਜਿਹੜਾ ਬਹੁਤ ਵੱਡਾ, ਇੱਕ ਵਾਰੀ ਉਹਨੇ ਕਿਹਾ ਕਿ ਮੈਂ ਨਾ ਇੰਨਾ ਵੱਡਾ ਬਣ ਜਾਣਾ ਆ ਵੀ ਮੇਰੇ ਕੋਲ ਕਾਫੀ ਪੈਸੇ ਹੋਣਗੇ, ਪਰ ਉਹਨੇ ਡ੍ਰੀਮ ਜਦੋਂ ਬਿਗ ਕੀਤਾ, ਪਰ ਕਹਿੰਦਾ ਯਾਰ ਮੈਨੂੰ ਬਲੀਵ ਕਿੱਦਾਂ ਹੋਵੇ ਵੀ ਇਹ ਸੱਚ ਆ। ਉਹਨੇ $1 ਮਿਲੀਅਨ ਦਾ ਚੈੱਕ ਭਰਿਆ ਤੇ ਆਪਣੇ ਨਾਂ 'ਤੇ ਇਸ਼ੂ ਕਰਤਾ ਆਪੇ ਭਰ ਕੇ। ਤੇ ਕਹਿੰਦਾ ਇੱਕ ਦਿਨ ਉਹ ਵੀ ਆਇਆ, ਸੱਚੀ ਮੈਨੂੰ ਮਿਲ ਪਿਆ, ਕਿਉਂਕਿ ਕਹਿੰਦਾ ਮੇਰੀ ਅੱਖਾਂ ਨੇ ਉਹ ਦੇਖ ਲਿਆ ਸੀ, ਮੇਰੇ ਬ੍ਰੇਨ ਨੇ ਉਹ ਚੈੱਕ ਦੀ ਫੋਟੋ ਆਪਣੇ ਅੰਦਰ ਪਾ ਲਈ ਸੀ। ਕਹਿੰਦਾ ਮੈਂ ਉਸੇ ਟਾਰਗੇਟ 'ਤੇ ਤੁਰ ਪਿਆ। ਤੁਸੀਂ ਯਕੀਨ ਮੰਨੋ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਵਾ, ਤੁਸੀਂ ਜਦੋਂ ਹੀ ਤੁਰ ਪਏ ਨਾ ਉਸ ਬੰਨੇ, ਤੁਸੀਂ ਬਲੀਵ ਕਰ ਲਿਆ, ਹੋਵੇ ਚੰਗੀ ਮਾੜੀ ਨਾ ਹੋਵੇ, ਮਾੜੀਆਂ ਚੀਜ਼ਾਂ 'ਚ ਵੀ ਹੈਗਾ ਆ, ਸੋ ਉਹ 'ਤੇ ਵੀ ਕੰਮ ਕਰਦੀ ਆ, ਹੋਵੇ ਚੰਗੀ, ਜਦੋਂ ਤੁਸੀਂ ਬਲੀਵ ਕਰ ਲਿਆ, ਉਹਦੇ ਹੋਣ ਤੋਂ ਪਹਿਲਾਂ ਤੁਸੀਂ ਉਸ ਚੀਜ਼ ਨੂੰ ਦੇਖ ਲਿਆ, ਉਹ ਚੀਜ਼ ਹੋਣੀ ਸ਼ੁਰੂ ਹੋ ਜਾਂਦੀ। ਸੋ ਸੁਣਦੇ ਰਹੋ ਪ੍ਰੋਗਰਾਮ Beriaan De Ber, ਫਿਰ ਮਿਲਾਂਗੇ ਅਗਲੇ ਐਪੀਸੋਡ 'ਚ। ਧੰਨਵਾਦ।